ਫਾਊਂਡੇਸ਼ਨ ਦਾ ਨਾਮ?
ਮੇਰਾ ਨਾਮ ਪਵਨ ਸੱਭਰਵਾਲ ਹੈ, ਮੈਂ ਮਿਸ਼ਨ ਹੈਲਪ ਫਾਊਂਡੇਸ਼ਨ ਦੇ ਚੇਅਰਮੈਨ।
ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਅੱਜ ਕੈਂਪ ਲਗਾਇਆ ਗਿਆ ਹੈ, ਕੀ ਮਨ ਦੇ ਵਿੱਚ ਵੇਖਿਆ ਤੁਸੀਂ?
ਸਰ, ਜਿਹੜਾ ਇਹ ਕੈਂਪ ਹੈ, ਸ਼੍ਰੀ ਸ਼੍ਰੀ ਇੱਕ ਸੌ ਅੱਠ ਸੰਤ ਬਾਬਾ ਰਾਮਦਾਸ ਜੀ ਦੀ ਜਿਹੜਾ ਸਾਲਾਨਾ ਜੋੜ ਮੇਲਾ ਛਿਆਸੀਵਾਂ, ਉਹਦੇ ਸ- ਅਹ ਉਹਨਾਂ ਨੂੰ ਸਮਰਪਿਤ ਜਿਹੜਾ ਕੈਂਪ ਹੈ, ਸਾਡੀ ਟੀਮ ਮਿਸ਼ਨ ਹੈਲਪ ਫਾਊਂਡੇਸ਼ਨ ਵੱਲੋਂ ਲਗਾਇਆ ਗਿਆ। ਸਾਡੀ ਸਾਰੀ ਟੀਮ ਇੱਥੇ, ਸਮੁੱਚੀ ਟੀਮ ਜਿਹੜੀ ਆ ਮੌਜੂਦ ਹੈ ਔਰ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਲੋਕ ਆ, ਬੜੇ ਉਤਸ਼ਾਹਿਤ ਹੋ ਕੇ ਜਿਹੜਾ ਬਲੱਡ ਹੈ ਡੋਨੇਟ ਕਰ ਰਹੇ ਆ ਜੀ।
ਹੁਣ ਤੱਕ ਕਿੰਨੇ ਲੋਕ ਜਿਹੜੇ ਨੌਜਵਾਨ?
ਹੁਣ ਤੋਂ ਸਰ ਪੈਂਤੀ ਚਾਲੀ ਲੋਕ ਜਿਹੜੇ ਆ, ਉਹ ਬਲੱਡ ਦਾਨ ਕਰ ਚੁੱਕੇ ਆ ਔਰ ਆਉਣ ਵਾਲਾ ਜਿਹੜਾ ਟਾਈਮ ਆ, ਹੋਰ ਜਿਹੜਾ ਸੌ ਤੋਂ ਪਲੱਸ ਜਿਹੜੇ ਬਲੱਡ ਹੈ ਉਹ ਦਾਨ ਹੋਣਗੇ ਜੀ।
ਹੁਣ ਤੱਕ ਕਿੰਨੇ ਕੈਂਪ ਲਗਾ ਚੁੱਕੇ ਹੋ ਤੁਸੀਂ?
ਸਾਰੇ ਛੇਵਾਂ ਕੈਂਪ ਹੈ ਜੀ ਸਾਡਾ।
ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਹੈ?
ਬਹੁਤ ਅੱਛਾ ਰਿਸਪਾਂਸ ਮਿਲ ਰਿਹਾ ਵਾ। ਇਹ ਸਾਡਾ ਫਸਟ ਐਕਸਪੀਰੀਅੰਸ ਹੈ ਤੇ ਪਹਿਲਾ ਕੈਂਪ ਜਿਹੜਾ ਸਾਡਾ ਮੇਲੇ ਦੇ ਉੱਪਰ ਲੱਗਿਆ ਜੀ।
ਤੇ ਹੁਣ ਤੱਕ ਨੌਜਵਾਨਾਂ 'ਚ ਕਿੰਨੀ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਕੈਂਪ ਲਗਾ ਕੇ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਅਸੀਂ ਨੌਜਵਾਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਖੂਨਦਾਨ ਕਰੋ, ਤਾਂ ਜੋ ਤੁਹਾਡੇ ਖੂਨਦਾਨ ਦੇ ਨਾਲ ਬੂੰਦ ਬੂੰਦ ਜਿਹੜਾ ਅ, ਤੁਸੀਂ ਖੂਨਦਾਨ ਕਰੋਗੇ, ਜਿਹੜੇ ਲੋੜਵੰਦ ਲੋਕ ਆ ਔਰ ਲੋੜਵੰਦ ਮਰੀਜ਼ ਨੇ, ਉਹਨਾਂ ਦੀ ਜਿਹੜੀਆਂ ਜ਼ਿੰਦਗੀਆਂ ਉਹ ਬਚਾਈਆਂ ਜਾ ਸਕਣ।
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਸ਼੍ਰੀ ਇੱਕ ਸੌ ਅੱਠ ਸੰਤ ਮਹਾਪੁਰਸ਼ ਸੰਤ ਬਾਬਾ ਰਾਮਦਾਸ ਜੀ ਦੇ ਛਿਆਸੀਵੇਂ ਜੋੜ ਮੇਲੇ ਨੂੰ ਸੰਬੰਧਿਤ team N G O mission help foundation ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਹੈ। ਸਾਡੇ ਚੇਅਰਮੈਨ ਸਾਹਿਬ ਪਵਨ ਸੱਭਰਵਾਲ ਜੀ ਤੇ ਸਾਡੇ ਪ੍ਰਧਾਨ ਸੁਰਜੀਤ ਸਿੰਘ ਜੀ ਤੇ ਟੀਮ ਮੈਂਬਰ ਸਾਰੇ ਇਸ ਵਿੱਚ ਵੱਧ ਕੇ ਰਲ ਕੇ ਵੱਧ ਚੜ੍ਹ ਕੇ ਸੇਵਾ ਕਰ ਰਹੇ ਹਨ। ਸੋ ਤੁਹਾਡੇ ਥਰੂ ਮੇਰੀ ਸਾਰੇ ਸੰਗਤ ਨੂੰ, ਸਾਰੇ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਖੂਨਦਾਨ ਕਰੋ, ਤਾਂ ਜੋ ਤੁਹਾਡੇ ਇਸ ਖੂਨਦਾਨ ਦੇ ਨਾਲ ਕਿਸੇ ਦੀ ਲੋੜੀਂਦੀ ਜ਼ਿੰਦਗੀ ਨੂੰ ਬਚਾਇਆ ਜਾ ਸਕੇ, ਕਿਸੇ ਲੋੜਵੰਦ ਦੀ ਮਦਦ ਕੀਤੀ ਜਾ ਸਕੇ। ਸੋ ਭੈਣੋ ਤੇ ਭਰਾਵੋ, ਆਪ ਜੀ ਨੂੰ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਆ ਕੇ ਇਸ ਖੂਨਦਾਨ ਵਿੱਚ ਕੈ- ਕੈਂਪ ਵਿੱਚ ਹਿੱਸਾ ਲਵੋ ਤੇ ਇਸ ਨੂੰ ਕਾਮਯਾਬ ਬਣਾਓ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਰਾਮਦਾਸ ਜੀ ਮਹਾਰਾਜ ਦੇ ਸਾਲਾਨਾ ਜੋੜ ਮੇਲੇ ਦੇ ਵਿੱਚ ਆਈਆਂ ਸੰਗਤਾਂ ਨੂੰ ਜੀ ਆਇਆਂ ਨੂੰ। ਗੁਰੂ ਪਿਆਰੀ ਸਾਧ ਸੰਗਤ ਜੀਓ, ਦੇ ਸਾਲਾਨਾ ਜੋੜ ਮੇਲੇ ਦੇ ਵਿੱਚ ਇਸ ਵੇਲੇ ਮਿਸ਼ਨ ਹੈਲਪ ਸੋਸਾਇਟੀ ਵੱਲੋਂ ਖੂਨਦਾਨ ਕੈਂਪ ਲਾਇਆ ਗਿਆ ਹੈ। ਅਸੀਂ ਸਮੂਹ ਸੁਸਾਇਟੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਸੋ ਧੰਨ ਧੰਨ ਬਾਬਾ ਰਾਮਦਾਸ ਮਹਾਰਾਜ ਕਿਰਪਾ ਕਰਨ, ਸਮੂਹ ਸੰਗਤ ਦੀ ਹਾਜ਼ਰੀ ਪ੍ਰਵਾਨ ਕਰਨ। ਇਸ ਤਰ੍ਹਾਂ ਹੀ ਇਹ ਸੱਚੇ ਪਾਤਸ਼ਾਹ ਜੀਓ ਮਿਸ਼ਨ ਹੈਲਪ ਸੁਸਾਇਟੀ ਨੂੰ, ਫਾਊਂਡੇਸ਼ਨ ਨੂੰ ਵੱਧ ਤੋਂ ਵੱਧ ਕਾਮਯਾਬੀ ਬਖਸ਼ਣ, ਤਰੱਕੀਆਂ ਬਖਸ਼ਣ, ਇਸ ਤਰ੍ਹਾਂ ਇਹ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।